ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਾਹੁਲ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਵੌਇਸ ਆਫ ਇੰਡੀਆ ਮੀਡੀਆ। ਔਰ ਅੱਜ ਮੈਂ ਆਇਆ ਦਾ ਵਾਂ 100 ਯਾਨੀ ਕਿ 100 ਮੈਂਡਲੇ ਡਰਾਈਵ 'ਚ, ਜਿੱਥੇ ਫੋਕਸ ਇੰਸ਼ੋਰੈਂਸ ਵਾਲਿਆਂ ਦਾ ਆਫਿਸ ਦੇ ਵਿੱਚ ਹੀ ਅੰਦਰ ਇੱਕ ਬਹੁਤ ਹੀ ਅਮੇਜ਼ਿੰਗ ਜਿਹੀ ਚੀਜ਼ ਦਾ ਪ੍ਰਦਰਸ਼ਨ ਹੋ ਰਿਹਾ, ਗੁਲਾਟੀ ਪਬਲਿਸ਼ਰਜ਼ ਲਿਮਟਿਡ ਵੱਲੋਂ ਪੰਜਾਬੀ ਪੁਸਤਕ ਮੇਲਾ। ਪ੍ਰਦਰਸ਼ਨੀ ਵੀ ਕਹਿ ਸਕਦੇ ਹਾਂ, ਮੇਲਾ ਵੀ ਕਹਿ ਸਕਦੇ ਹਾਂ। ਕਾਰਨ ਇਹ ਹੈ ਕਿਉਂਕਿ ਪੰਜਾਬੀ, ਹਿੰਦੀ, ਇੰਗਲਿਸ਼ ਬੁੱਕਸ ਦੀ ਅੰਦਰ ਐਗਜ਼ੀਬਿਸ਼ਨ ਚੱਲ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ। ਸੋ ਤੁਸੀਂ ਇਸ ਵਕਤ ਅੰਦਰ ਆ ਚੁੱਕੇ ਹੋ ਪੁਸਤਕ ਪ੍ਰਦਰਸ਼ਨੀ ਜਿੱਥੇ ਚੱਲ ਰਹੀ ਹੈ ਔਰ ਗੁਲਾਟੀ ਪਬਲਿਸ਼ਰਸ ਲਿਮਟਿਡ ਵੱਲੋਂ। ਮੇਰੇ ਨਾਲ ਇਸ ਵਕਤ ਹੈਗੇ ਨੇ ਜੀ ਸਤੀਸ਼ ਗੁਲਾਟੀ ਜੀ। ਨਮਸਕਾਰ ਜੀ, ਕੀ ਹਾਲ ਚਾਲ?
ਨਮਸਕਾਰ ਜੀ ਤੁਹਾਡਾ ਔਰ ਵਾਇਸ ਆਫ ਇੰਡੀਆ ਦਾ, ਜਿਹੜੇ ਪੰਜਾਬੀ ਨੂੰ ਪ੍ਰਚਾਰ ਕਰ ਰਹੇ ਨੇ, ਪੰਜਾਬੀ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਪੰਜਾਬੀਆਂ ਨੂੰ ਨਵੀਂ ਨਵੀਆਂ ਗੱਲਾਂ ਬਾਤਾਂ ਸੁਣਾ ਰਹੇ ਨੇ। ਖਾਸ ਕਰਕੇ ਤੁਸੀਂ ਪੁਸਤਕ ਪ੍ਰਦਰਸ਼ਨੀ ਦੇ ਵਿੱਚ ਲੈ ਕੇ ਆਏ ਹੋ। ਸ਼ਬਦ ਯਾਤਰਾ ਦੇ ਵਿੱਚ ਅਸੀਂ ਸ਼ੁਰੂ ਜੁੜੇ ਹੋਏ ਹਾਂ, ਕਿਉਂਕਿ ਜਿਹੜੀ ਸ਼ਬਦ ਦੀ ਯਾਤਰਾ ਹੈ ਉਹ ਲੋਹੜੀ ਤੋਂ ਲੈ ਕੇ ਸਿਵਿਆਂ ਤੱਕ ਚੱਲਦੀ ਹੈ। 12 ਮੌਸਮ ਹੁੰਦੇ ਆ ਤੇ 12 ਮੌਸਮ 'ਚ ਜ਼ਿੰਦਗੀ ਦੇ ਵੀ 12 ਮੌਸਮ ਹੁੰਦੇ ਆ ਤੇ ਸਾਨੂੰ ਹਰ ਮੌਸਮ ਦੇ ਵਿੱਚ ਸ਼ਬਦਾਂ ਦੀ ਜ਼ਰੂਰਤ ਪੈਂਦੀ ਹੈ। ਅਸੀਂ ਸਕੂਲ 'ਚ ਪੜ੍ਹਦੇ ਹਾਂ, ਪੜ੍ਹਦੇ ਤੋਂ ਬਾਅਦ ਕਾਲਜ ਜਾਂਦੇ, ਯੂਨੀਵਰਸਿਟੀ ਜਾਂਦੇ ਹਾਂ, ਗਿਆਨ ਹਾਸਲ ਕਰਕੇ ਆਪਣੇ ਆਪਣੇ ਸਮਰੱਥਾ ਮੁਤਾਬਕ ਸੈਟਲ ਹੁੰਦੇ ਹਾਂ। ਉਹ ਸਾਰਿਆਂ ਦੇ ਵਿੱਚ ਸਾਨੂੰ ਸ਼ਬਦ ਦੀ ਜ਼ਰੂਰਤ ਪੈਂਦੀ ਹੈ, ਕਿਤਾਬ ਦੀ ਜ਼ਰੂਰਤ ਪੈਂਦੀ ਹੈ। ਕਿਤਾਬ ਉਹ ਮਿੱਤਰ ਹੈ ਜਿਹੜੀ ਕਿਸੇ ਨੂੰ ਧੋਖਾ ਨਹੀਂ ਦਿੰਦੀ।
ਮੈਂ ਬਿਲਕੁਲ ਇੱਥੇ ਸਤੀਸ਼ ਜੀ ਨੂੰ ਇੱਕ ਗੱਲ ਕਵਾਂਗਾ, ਪੁੱਛਾਂਗਾ ਵੀ ਕਿ ਇਹ ਜਿਹੜਾ ਪੁਸਤਕ ਪ੍ਰਦਰਸ਼ਨੀ ਹੈ, ਖਾਸ ਤੌਰ ਉੱਪਰ ਡਾਕਟਰ ਸੁਰਜੀਤ ਪਾਤਰ ਜੀ ਦੀ ਇੱਕ ਯਾਦ ਵਿੱਚ ਲਗਾਈ ਗਈ ਹੈ, ਜਿੱਥੇ ਅਸੀਂ ਇੱਥੇ ਦੇਖ ਵੀ ਸਕਦੇ ਹਾਂ ਉਹਨਾਂ ਦੀਆਂ ਵੀ ਬਹੁਤ ਪੁਸਤਕ ਇੱਥੇ ਰੱਖੀਆਂ ਹੋਈਆਂ ਨੇ। ਇੱਕ ਮੈਂ ਵੈਸੇ ਤੁਹਾਨੂੰ ਪੁੱਛਣਾ ਚਾਹਾਂਗਾ, ਇੱਥੇ ਤਕਰੀਬਨ ਕਿੰਨੇ ਕੁ ਰਾਈਟਰਸ ਦੀ ਜਿਹੜੀ ਤੁਸੀਂ ਪ੍ਰਦਰਸ਼ਨੀ ਲਗਾਈ ਹੈ?
750-800 ਰਾਈਟਰ ਇੱਥੇ, ਉਹਨਾਂ ਦੀਆਂ ਕਿਤਾਬਾਂ ਹੈਗੀਆਂ ਨੇ, 5 ਤੋਂ 6 ਹਜ਼ਾਰ ਟਾਈਟਲ ਹੈਗੇ ਨੇ। ਤੁਸੀਂ ਜਿਹੜੇ ਵੀ ਲੇਖਕ ਦਾ ਨਾਂ ਲਓਗੇ, ਲਗਭਗ 90% ਕਿਤਾਬਾਂ, ਚਾਹੇ ਗੁਰਦਿਆਲ ਸਿੰਘ ਹੈ, ਚਾਹੇ ਜਸਵੰਤ ਸਿੰਘ ਕੰਵਲ ਹੈ, ਨਾਨਕ ਸਿੰਘ ਹੈ, ਕੇਵਲ ਧਾਲੀਵਾਲ ਹੈ, ਡਾਕਟਰ ਸਵਰਾਜ ਬੀਰ ਹੈ, ਪਰਮਿੰਦਰ ਸੋਢੀ ਹੈ, ਅਜੈਬ ਸਿੰਘ ਹੈ, ਰਾਣਾ ਰਣਬੀਰ ਹੈ, ਜਸਵੰਤ ਜ਼ਫਰ ਹੈ, ਡਾਕਟਰ ਸੁਰਜੀਤ ਪਾਤਰ ਦੀ ਯਾਦ 'ਚ ਅਸੀਂ ਲਾ ਚੁੱਕੇ ਹਾਂ, ਡਾਕਟਰ ਜਗਤਾਰ ਦੀਆਂ ਕਿਤਾਬਾਂ ਨੇ, ਸੰਤ ਰਾਮ ਉਦਾਸੀ ਦੀਆਂ ਨੇ, ਭਗਤ ਸਿੰਘ ਦੀਆਂ ਲਿਖਤਾਂ ਨੇ, ਪਾਸ਼ ਨੇ। ਤੁਸੀਂ ਜਿਹੜਾ ਜਿਹੜਾ ਨਾਂ ਲਓਗੇ, ਮੈਂ ਤੁਹਾਨੂੰ ਗਿਣਾਉਂਦਾ ਜਾਵਾਂਗਾ।
ਸੋ ਜਿਹੜਾ ਜਿਹੜਾ ਤੁਹਾਨੂੰ ਨਾਮ ਤੁਸੀਂ ਲਓਗੇ, ਇੱਥੇ ਬੁੱਕ ਤੁਹਾਨੂੰ ਉਹ ਮਿਲ ਜਾਏਗੀ। ਇੱਕ ਵਾਰੀ ਆਪਾਂ ਪ੍ਰਦਰਸ਼ਨੀ ਦਾ, ਹੈ ਨਾ, ਇੱਕ ਵਾਰੀ ਰਾਊਂਡ ਕਰਦੇ ਹਾਂ।
ਇੱਥੋਂ ਡਾਕਟਰ ਦਲਜੀਤ ਸਿੰਘ ਦੀਆਂ ਕਿਤਾਬਾਂ ਨੇ, ਹਰਪਾਲ ਸਿੰਘ ਪੰਨੂ ਦੀਆਂ ਨੇ, ਮੁਹੰਮਦ ਉਸਮਾਨ ਰਹਿਮਾਨੀ ਦਾ ਲੁਧਿਆਣਾ ਦਾ ਇਤਿਹਾਸ ਹੈ, ਬਲਰਾਜ ਸਾਹਨੀ ਹੁਣਾਂ ਦੀ ਕਿਤਾਬ ਹੈ, ਸਰਦਾਰਾ ਸਿੰਘ ਜੌਹਲ ਹੈ, ਰਾਮ ਸਰੂਪ ਅਣਖੀ ਹੁਣਾਂ ਦੀ ਕਿਤਾਬ ਹੈ, ਰੂਟਸ ਵਰਗੀ ਕਿਤਾਬ ਹੈ। ਜਸਵੰਤ ਸਿੰਘ ਕੰਵਲ ਦੇ ਸਾਰੇ ਨਾਵਲ ਅਵੇਲੇਬਲ ਨੇ, ਗੁਰਦਿਆਲ ਸਿੰਘ ਦੇ ਸਾਰੇ ਨਾਵਲ ਨੇ, ਮਨਮੋਹਨ ਬਾਵਾ ਦੇ ਘੱਟੋ ਘੱਟ 15 ਕਿਤਾਬਾਂ ਨੇ, ਬਲਦੇਵ ਸਿੰਘ ਸੜਕਨਾਮਾ ਦੀਆਂ 12 ਕਿਤਾਬਾਂ ਨੇ, ਕੇ ਐਲ ਗਰਗ ਹੈ। ਇਹ ਸਾਰੀਆਂ ਕਿਤਾਬਾਂ ਇੱਥੇ ਅਵੇਲੇਬਲ ਨੇ। ਆਹ ਦੇਖੋ, ਉੱਜਲ ਦੋਸਾਂਝ ਹੁਣਾਂ ਦੀ ਬਾਇਓਗ੍ਰਾਫੀ ਇੱਥੇ ਅਵੇਲੇਬਲ ਹੈ। ਸਾਹਿਰ ਲੁਧਿਆਣਵੀ ਦੀ ਕਿਤਾਬ ਇੱਥੇ ਪਈ ਹੈ। ਜੀ, ਜੀ, ਜੀ। ਇਹ ਸਾਡੇ ਪ੍ਰੀਮੀਅਰ ਨੇ ਕੈਨੇਡਾ, ਵੈਨਕੂਵਰ ਦੇ ਪਹਿਲਾਂ ਵੀ, ਉਹਨਾਂ ਦੀਆਂ ਕਿਤਾਬਾਂ ਨੇ ਇੱਥੇ, ਗੁਰਬਚਨ ਭੁੱਲਰ ਦੀਆਂ ਕਿਤਾਬਾਂ ਨੇ ਇੱਥੇ।
ਧਰਮਪਾਲ ਸਾਹਿਲ ਦੀ ਕਿਤਾਬਾਂ ਨیں, ਰਾਮ ਸਿੰਘ ਦੀਆਂ ਕਿਤਾਬਾਂ ਨیں, ਡਾਕਟਰ ਦਰਸ਼ਨ ਗਿੱਲ ਦੀਆਂ ਨیں, ਗੁਰਬਚਨ ਸਿੰਘ ਭੁੱਲਰ ਦੀਆਂ ਕਿਤਾਬਾਂ ਨیں, ਅੰਮ੍ਰਿਤਾ ਪ੍ਰੀਤਮ ਦੀਆਂ ਕਿਤਾਬਾਂ ਨیں ਸਾਡੇ ਕੋਲ। ਇਸ ਤوں ਇਲਾਵਾ ਨਾਟਕ ਨیں, ਹਿੰਦੀ ਔਰ ਪੰਜਾਬੀ ਦੀਆਂ ਕਿਤਾਬਾਂ ਨیں ਔਰ ਬਾਲ ਸਾਹਿਤ ਦੀਆਂ ਬਹੁਤ ਸਾਰੀਆਂ ਕਿਤਾਬਾਂ ਇੱਥੇ ਮੌਜੂਦ ਨیں।
ਜੀ, ਜੀ, ਜੀ।
ਗੁਰਭਜਨ ਗਿੱਲ ਦੀਆਂ ਕਿਤਾਬਾਂ ਨیں ਜਾਂ ਫੋਕਲੋਰ ਤੇ ਕਿਤਾਬਾਂ ਨیں, ਡਾਕਟਰ ਜਗਤਾਰ ਹੁਣਾਂ ਦੀਆਂ, ਡਾਕਟਰ ਸਵਰਾਜ ਵੀਰ ਹੁਣਾਂ ਦੀਆਂ, ਗੁਰਸ਼ਰਨ ਭਾਜੀ ਦੀਆਂ 15 ਕਿਤਾਬਾਂ ਨیں ਔਰ ਡਾਕਟਰ ਸਵਰਾਜ ਵੀਰ ਤੋਂ ਇਲਾਵਾ ਪਾਲੀ ਭੁਪਿੰਦਰ ਦੀਆਂ ਔਰ ਅਜਮੇਰ ਔਲਖ ਹੁਣਾਂ ਦੇ ਸਾਰੇ ਨਾਟਕ ਇੱਥੇ ਮੌਜੂਦ ਨیں, ਕਿਉਂਕਿ ਅਸੀਂ ਨਾਟਕਾਂ ਦੀਆਂ 200 ਕਿਤਾਬਾਂ ਪਬਲਿਸ਼ ਕਰ ਚੁੱਕੇ ਹਾਂ।
ਅੱਛਾ, ਸਤੀਸ਼ ਗੁਲਾਟੀ ਜੀ, ਇੰਨੀਆਂ ਸਾਰੀਆਂ ਤੁਸੀਂ ਕਿਤਾਬਾਂ ਦਾ ਬਾਰੇ ਦੱਸ ਦਿੱਤਾ, ਇੱਕ ਮੈਂ ਵੈਸੇ ਗੱਲ ਪੁੱਛਣੀ ਚਾਹਾਂਗਾ, ਤੁਹਾਡੀ ਫੇਵਰੇਟ ਕਿਹੜੇ ਤੁਹਾਡੇ ਰਾਈਟਰ ਨੇਂ ਤੇ ਕਿਹੜੀ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਹੈ?
ਮੈਨੂੰ ਕੋਈ ਸਾਰੀਆਂ ਹੀ ਕਿਤਾਬਾਂ ਵਧੀਆ ਲੱਗਦੀਆਂ ਨیں, ਕਿਉਂਕਿ ਸਾਰੀਆਂ ਮੇਰੇ ਹੱਥੋਂ ਲੰਘੀਆਂ ਨیں, ਮੈਂ ਪੜ੍ਹੀਆਂ ਹੋਈਆਂ ਨیں। ਹਾਂ, ਹਾਂ। ਇਹਨਾਂ ਸਾਰੇ ਲੇਖਕਾਂ ਨਾਲ ਮੇਰੀ ਦੋਸਤੀ ਹੈ, ਕੁਛ ਵੱਡੇ ਸੀਨੀਅਰ ਤੋਂ ਬਹੁਤ ਕੁਝ ਸਿੱਖਿਆ। ਜੀ। ਸਮਕਾਲੀਆਂ ਨਾਲ ਦੋਸਤੀ ਹੈ, ਜਿਹੜੇ ਨਵੇਂ ਆ ਉਹਨਾਂ ਨਾਲ ਕੋਈ ਨਾ ਕੋਈ ਗੱਲਾਂ ਬਾਤਾਂ ਕਰਦੇ ਆ, ਕਾਉਂਸਲਿੰਗ ਵੀ ਕਰਦੇ ਆ। ਹਾਂ, ਹਾਂ। ਸੋ ਇਸ ਕਰਕੇ ਸਾਰੀਆਂ ਹੀ ਮੈਨੂੰ, ਕਿਉਂਕਿ ਸ਼ਬਦ ਹੈ, ਸਾਰੇ ਸ਼ਬਦ ਨਾਲ ਪਿਆਰ ਹੈ ਸਾਡਾ। ਹਾਂ। ਸਮਰੱਥਾ ਆਪਣੀ ਆਪਣੀ ਹੋ ਸਕਦੀ ਹੈ, ਕੋਈ ਨਵੀਂ ਜਨਰੇਸ਼ਨ ਨੂੰ ਚੰਗੀ ਲੱਗਦੀ ਹੈ, ਕੋਈ ਮੈਨੂੰ ਚੰਗੀ ਲੱਗਦੀ ਹੈ, ਜੀ। ਲੇਕਿਨ ਸਾਰੀਆਂ ਕਿਤਾਬਾਂ ਉੱਚ ਪਾਏ ਦੀਆਂ ਕਿਤਾਬਾਂ ਨੇਂ।
ਅਰੇ ਵਾਹ! ਸੋ ਸਾਰੀਆਂ ਕਿਤਾਬਾਂ ਜਿਹੜੀਆਂ ਨੇਂ ਉਹ ਉੱਚ ਕੋਟੀ ਦੀਆਂ ਨੇਂ, ਉੱਚ ਪਾਏ ਦੀਆਂ ਨੇਂ ਔਰ ਇਸ ਵਕਤ ਇੱਥੇ ਕੁਛ ਪ੍ਰਦਰਸ਼ਨੀ ਦੇ ਵਿੱਚ ਲੈਣ ਵੀ ਆਏ ਨੇਂ, ਇਹਨਾਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਜੀ?
ਹਾਂਜੀ, ਬਸ ਠੀਕ ਆ।
ਕੀ ਨਾਮ ਤੁਹਾਡਾ, ਕੀ ਨਾਮ ਹੈ ਜੀ?
ਬਲਜੀਤ ਸਿੰਘ।
ਬਲਜੀਤ ਸਿੰਘ ਜੀ, ਕਿੱਥੋਂ ਆਏ ਤੁਸੀਂ? ਕਿਹੜੇ ਏਰੀਏ ਤੋਂ?
ਅਸੀਂ ਆਪਣਾ ਲੁਧਿਆਣਾ, ਦਾਖਾ।
ਅੱਛਾ, ਤੇ ਇੱਥੇ ਤੁਹਾਨੂੰ ਜਦੋਂ ਪਤਾ ਲੱਗਾ ਸੀ, ਤੁਸੀਂ ਕਿਹੜੀ ਹੁਣ ਦੇਖ ਰਹੇ ਹੋ ਇਹ ਤੁਸੀਂ?
ਉੱਧਰ ਸਿੱਖ ਇਤਿਹਾਸ ਦੀਆਂ ਦੇਖ ਕੇ ਆਇਆ ਵਾਂ।
ਓਕੇ।
ਉੱਧਰ ਸਿੱਖ
ਸਿੱਖ ਇਤਿਹਾਸ ਦੀਆਂ ਵੀ ਇੱਥੇ ਪੁਸਤਕਾਂ ਨੇਂ ਜੀ, ਉਹ ਤੁਸੀਂ ਵੀ ਇੱਥੇ ਆ ਕੇ ਇਸ ਪ੍ਰਦਰਸ਼ਨੀ ਦਾ ਹਿੱਸਾ ਬਣ ਸਕਦੇ ਹੋ। ਔਰ ਤੁਹਾਨੂੰ ਹੋਰ ਵੀ ਇੱਥੇ ਦਿਖਾਉਂਦੇ ਹਾਂ ਜੀ, ਨਾਲ ਮਾਤਾ ਜੀ, ਬੱਚਿਆਂ ਲਈ ਵੀ ਹੈ, ਬੱਚਿਆਂ ਦੀ। ਅਰੇ ਓਏ ਹੋਏ ਹੋਏ।
ਪੰਜਾਬੀ ਦੀ ਮਤਲਬ।
ਠੇਠ ਪੰਜਾਬੀ ਦੀ ਪਹਿਲੀ ਕਿਤਾਬ ਇਹ ਤੁਸੀਂ ਦੇਖ ਸਕਦੇ ਹੋ, ਅੰਕਲ ਜੀ ਨੇ ਫੜੀ ਦੀ ਹੈ। ਔਰ ਇਹ ਖਰੀਦਣ ਆਏ ਤੁਸੀਂ?
ਮੈਂ ਟੀਚਰ ਰਿਹਾ, ਪ੍ਰਾਇਮਰੀ ਟੀਚਰ।
ਚਲੋ ਜੀ, ਹੁਣ ਮੈਂ, ਇਹ ਟੀਚਰ ਨੇਂ ਤੇ ਮੈਂ ਇਹਨਾਂ ਦਾ ਹੁਣ ਸਟੂਡੈਂਟ ਇੱਕ ਕਿਸਮ ਦਾ ਬਣ ਗਿਆ। ਚਲੋ ਜੀ, ਇਹ ਦੇਖੋ ਜੀ ਕਿੰਨੀ ਸੋਹਣੀ ਲੱਗ ਰਹੀ ਹੈ ਜੀ, ਠੇਠ ਪੰਜਾਬੀ ਦੀ ਪਹਿਲੀ ਕਿਤਾਬ।
ਜੱਜੂ ਲਈ।
ਆਹਾ, ਇਹ ਇਹਨਾਂ ਨੇ ਲੈ ਲਿੱਤੀ ਹੈ ਜੀ। ਉਹ ਹੋਰ ਵੀ ਬਹੁਤ ਸੇ ਕਿਤਾਬਾਂ ਨੇਂ। ਸੋ ਇੱਥੇ ਭੈਣ ਜੀ ਵੀ ਮੇਰੇ ਨਾਲ ਨੇਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਤੁਹਾਡਾ ਜੀ?
ਕਿਰਨਜੀਤ।
ਕਿਰਨਜੀਤ ਜੀ, ਤੁਸੀਂ ਇੰਨੀਆਂ ਬੜੀਆਂ ਕਿਤਾਬਾਂ ਫੜ ਲਈਆਂ, ਸਾਰੀਆਂ ਲੈ ਲਈਆਂ ਤੁਸੀਂ?
<laughs> ਨਹੀਂ, ਮੈਂ ਚੈੱਕ ਕਰ ਰਹੀ ਹਾਂ।
ਅੱਛਾ, ਚੈੱਕ ਕਰ ਰਹੇ ਨੇਂ, ਬਾਕੀ ਤੁਸੀਂ ਵੀ ਚੈੱਕ।
ਪਹਿਲਾਂ ਮੈਂ ਆਹ ਬੁੱਕ ਮੈਂ ਬਹੁਤ ਚਿਰ ਤੋਂ ਲੱਭ ਰਹੀ ਸੀ, ਖੁਸ਼ੀਆਂ ਦੇ ਕੋਰਸ।
ਖੁਸ਼ੀਆਂ ਦੇ ਕੋਰਸ।
ਹਾਂਜੀ, ਇੱਕ ਰਣਜੀਤ ਰਾਣਾ ਸਰ ਦੀਆਂ ਬੁੱਕਸ ਨੇਗੀਆਂ ਉਹ।
ਹਾਂ, ਉਹ ਵੀ ਅੱਛੀਆਂ ਨੇਂ, ਬਹੁਤ ਵਾਹ ਜੀ।
ਹਾਂਜੀ, ਬਹੁਤ ਵਧੀਆ ਨੇਂ।
ਇਹ ਦੇਖ ਸਕਦੇ ਜੀ ਤੁਸੀਂ, 10 ਮਿੰਟ ਰੋਜ਼ਾਨਾ ਇੱਥੇ ਲਿਖਿਆ ਜੀ, ਪੜ੍ਹਨੀ ਆ ਤੁਸੀਂ ਤੇ ਇਹ ਲਓ ਜੀ, ਤੁਸੀਂ ਇਹ ਲੈ ਸਕਦੇ ਹੋ। Thank you. ਔਰ ਮਹਿਤਾਬ ਸਿੰਘ ਜੀ ਮੇਰੇ ਨਾਲ ਨੇਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮਹਿਤਾਬ ਸਿੰਘ ਹੋਣਾਂ ਦੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਪੁਸਤਕ ਪ੍ਰਦਰਸ਼ਨੀ ਲਗਾਈ ਜਾਵੇ, ਜੋ ਕਿ 100 ਮੈਂਡਲੇ ਡਰਾਈਵ, 100 ਮੈਂਡਲੇ ਡਰਾਈਵ ਤੋਂ ਹੈਗੇ ਨੇ। ਮਹਿਤਾਬ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਵਾਇਸ ਆਫ ਇੰਡੀਆ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਸਾਡੇ ਆਫਿਸ ਪਹੁੰਚੇ ਨੇ।
ਜੀ।
ਔਰ ਮੈਂ ਇੱਥੇ ਦੱਸਣਾ ਚਾਹਵਾਂਗਾ ਕਿ ਬੁੱਕਸ ਐਗਜ਼ੀਬਿਸ਼ਨ ਲਾਉਣ ਦਾ ਪਲਾਨ ਜਿਹੜਾ ਸੀ, ਗੁਲਾਟੀ ਸਾਹਿਬ ਨੇ ਜਿਵੇਂ ਸਾਡੇ ਨਾਲ ਕੰਟੈਕਟ ਕੀਤਾ, ਜੀ। ਤੇ ਅਸੀਂ ਦੇਖ ਰਹੇ ਸੀ ਕਿ 10 ਸਾਲ ਪਹਿਲੇ ਗੁਲਾਟੀ ਸਾਹਿਬ ਨੇ ਸੇਮ ਪਲਾਜ਼ੇ ਦੇ ਵਿੱਚ ਆਪਣਾ ਸਟਾਲ ਲਗਾਇਆ ਸੀ। ਜੀ, ਜੀ। ਤੇ ਇਹ ਮਾਣ ਇਸ ਵਾਰ ਸਾਨੂੰ ਦਿੱਤਾ ਪਰਮਾਤਮਾ ਨੇ ਕਿ ਗੁਲਾਟੀ ਸਾਹਿਬ ਕਿਤਾਬਾਂ ਦਾ ਖਜ਼ਾਨਾ ਲੈ ਕੇ ਆਪ ਸਾਡੇ ਆਫਿਸ ਵਿੱਚ ਪਹੁੰਚੇ ਹਨ। ਇਹ 19 ਤੋਂ 23 ਤਰੀਕ ਤੱਕ ਚੱਲ ਰਿਹਾ ਸੀ ਔਰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਗੁਲਾਟੀ ਸਾਹਿਬ ਨੇ ਪੂਰੀ ਮਿਹਨਤ ਤੇ ਸ਼ਿੱਦਤ ਦੇ ਨਾਲ ਲੋਕਾਂ ਦੀ ਸੇਵਾ ਕੀਤੀ। ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਰੀ ਕਮਿਊਨਿਟੀ ਨੇ ਹੁੰਮ ਹੁਮਾ ਕੇ ਪਹੁੰਚੇ ਨੇ, ਕਿਤਾਬਾਂ ਖਰੀਦੀਆਂ, ਪੜ੍ਹੀਆਂ। ਤੇ ਦੇਖੋ ਜੀ, ਆਮ ਦੇਖਣ ਵਿੱਚ ਆਉਂਦਾ ਹੈ ਕਿ ਮੋਬਾਈਲ ਨੇ ਜਿਹੜਾ ਕਿਤਾਬਾਂ ਨੂੰ ਰਿਪਲੇਸ ਕਰਤਾ। ਸਾਰੇ ਇਹੋ ਹੀ ਕਹਿੰਦੇ ਨੇ ਕਿ ਜਦੋਂ ਦਾ ਮੋਬਾਈਲ ਆਇਆ ਹੈ, ਲੋਕ ਕਿਤਾਬਾਂ ਪੜ੍ਹਨੀਆਂ ਛੱਡ ਗਏ ਹਨ। ਪਰ ਇਸ ਵਾਰ ਮੈਂ ਨੋਟਿਸ ਕੀਤਾ ਹੈ ਕਿ ਮੋਬਾਈਲ ਕਰਕੇ ਹੀ ਇਹ ਸਾਰਾ ਕੁਝ ਸੰਭਵ ਹੋਇਆ ਹੈ ਕਿ ਇੱਕ ਸ਼ਾਰਟ ਨੋਟਿਸ ਦੇ ਵਿੱਚ ਲੋਕਾਂ ਤੱਕ ਇਹ ਗੱਲ ਪਹੁੰਚੀ ਤੇ ਉਹ ਇੱਥੋਂ ਤੱਕ ਆਏ। ਤੇ ਹੁਣ ਉਹ ਸਮਾਂ ਆ ਗਿਆ ਹੈ ਕਿ ਜਦੋਂ ਲੋਕ ਮੋਬਾਈਲ ਤੋਂ ਅੱਕ ਚੁੱਕੇ ਹਨ ਤੇ ਉਹਨਾਂ ਦੀ ਵਾਪਸੀ ਕਿਤਾਬਾਂ ਵੱਲ ਹੋ ਰਹੀ ਹੈ। ਤੇ ਇਸ ਗੱਲ ਦਾ ਸਾਨੂੰ ਮਾਣ ਹੈ ਕਿ ਇਹ ਸੇਵਾ ਸਾਡੇ ਮੱਥੇ ਲੱਗੀ ਹੈ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਸਾਲ ਗੁਲਾਟੀ ਸਾਹਿਬ ਇੱਥੇ ਆਉਣ ਤੇ ਲੋਕਾਂ ਨੂੰ ਕਿਤਾਬਾਂ ਜਿਹੜੀਆਂ ਨੇ ਉਹ ਪਹੁੰਚਾਉਣ। ਤੋ ਇਸ ਦੇ ਨਾਲ ਹੀ ਗੁਲਾਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। Thank you ਜੀ।
ਸੋ ਮਹਿਤਾਬ ਸਿੰਘ ਜੀ ਨੇ ਜਿੱਦਾਂ ਕਿਹਾ ਵੀ ਇਹਨਾਂ ਦਾ ਬਹੁਤ ਹੀ ਅੱਛਾ, ਔਰ ਮੈਂ ਤੁਹਾਨੂੰ ਦੱਸਾਂ, ਮਹਿਤਾਬ ਸਿੰਘ ਜੀ ਵੈਸੇ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਹੈਗੇ ਨੇ, ਤੁਸੀਂ ਇਹਨਾਂ ਨੂੰ ਆ ਕੇ ਮਿਲ ਵੀ ਸਕਦੇ ਹੋ ਔਰ ਪੁਸਤਕ ਪ੍ਰੇਮੀ ਤੇ ਹੈਗੇ ਹੀ ਨੇ। ਸੋ ਹੋਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਨਾਲ ਦੀ ਨਾਲ। ਸੋ ਪੁਸਤਕ ਪ੍ਰਦਰਸ਼ਨੀ ਦੇ ਵਿੱਚ ਜਿੱਦਾਂ ਮੈਂ ਕਿਹਾ ਜੀ, ਮਹਿਤਾਬ ਸਿੰਘ ਜੀ ਔਰ ਇਹਨਾਂ ਦਾ ਇੱਕ ਉਪਰਾਲਾ ਸੀ ਕਿ ਵੱਧ ਤੋਂ ਵੱਧ ਪੁਸਤਕ ਪ੍ਰਦਰਸ਼ਨੀ ਦੇ ਵਿੱਚ ਵੱਧ ਤੋਂ ਵੱਧ ਪੁਸਤਕਾਂ ਦਿਖਾਈਆਂ ਜਾਣ, ਔਰ ਤੁਸੀਂ ਆ ਕੇ ਇੱਥੇ ਖਰੀਦੀਆਂ ਹੋਣੀਆਂ ਨੇ। ਔਰ ਮਹਿਤਾਬ ਸਰ ਜੀ, ਇਹ ਦੱਸੋ ਕਿ ਕਿੱਦਾਂ ਦੀਆਂ ਹਾਲੇ ਤੱਕ ਜਨਤਾ ਨੇ ਆ ਕੇ ਖਰੀਦੀਆਂ ਨੇ ਪੁਸਤਕਾਂ, ਇਹ ਵੀ ਦੱਸੋ।
ਦੇਖੋ ਜੀ, ਸਾਰਾ ਹੀ ਰਲਿਆ ਮਿਲਿਆ ਰੁਝਾਨ ਸੀ। ਜੀ। ਹਰ ਤਰ੍ਹਾਂ ਦਾ ਸਰੋਤਾ ਜਿਹੜਾ ਸੀ ਉਹ ਪਹੁੰਚਿਆ ਹੋਇਆ ਸੀ, ਜਿਹੜਾ ਵੀ ਕਿਤਾਬਾਂ ਨੂੰ ਪਿਆਰ ਕਰਦੇ ਸੀ। ਸਭ ਤੋਂ ਪਹਿਲੇ ਸਾਡੇ ਕੋਲ ਫਰੰਟ ਦੇ ਉੱਤੇ ਹੀ ਪੰਜਾਬ ਦੇ ਇਤਿਹਾਸ ਬਾਰੇ ਕਿਤਾਬਾਂ ਸਨ। ਜੀ। ਉਸ ਤੋਂ ਬਾਅਦ ਮੋਟੀਵੇਸ਼ਨਲ ਕਿਤਾਬਾਂ ਨੇ, ਜਿਵੇਂ ਮੇਰੇ ਹੱਥ ਵਿੱਚ ਹੀ ਹੈ ਰਾਣਾ ਰਣਬੀਰ ਜੀ ਦੀ ਜ਼ਿੰਦਗੀ ਜ਼ਿੰਦਾਬਾਦ। ਬਹੁਤ ਹੀ ਵਧੀਆ ਕਿਤਾਬ ਹੈ। ਰਾਣਾ ਰਣਬੀਰ ਜੀ ਦੀਆਂ ਸਾਰੀਆਂ ਕਿਤਾਬਾਂ ਦੀ ਬਹੁਤ ਇੱਥੇ ਡਿਮਾਂਡ ਰਹੀ ਹੈ। ਉਸ ਤੋਂ ਇਲਾਵਾ ਨਾਵਲ ਤੇ ਜੋ ਵੀ ਸਾਡੀ ਹਿਸਟਰੀ ਹੈ ਔਰ ਹਰ ਤਰ੍ਹਾਂ ਦੀ ਕਿਤਾਬ ਜਿਹੜੀ ਹੈ, ਕਮ ਸੇ ਕਮ 6000 ਪਲੱਸ ਟਾਈਟਲ ਨੇ ਗੁਲਾਟੀ ਸਾਹਿਬ ਦੇ ਕੋਲ। ਔਰ ਹਰ ਤਰ੍ਹਾਂ ਦੀ ਚੁਆਇਸ ਜਿਹੜੀ ਹੈ ਉਹ ਇੱਥੇ ਲੋਕਾਂ ਨੇ ਕੀਤੀ ਤੇ ਬਹੁਤ ਹੀ ਵਧੀਆ ਇਹਨਾਂ ਦਾ ਸ਼ਲਾਘਾਯੋਗ ਉਪਰਾਲਾ ਰਿਹਾ।
ਅਰੇ ਵਾਹ। ਸੋ ਇੱਕ ਮੈਂ ਵੈਸੇ ਇੱਕ ਇਜ਼ਾਫਾ ਕਰਨਾ ਚਾਹਾਂਗਾ ਆਪਣੇ, ਜਿੱਦਾਂ ਕਿ ਜੋ ਇਸ ਵਕਤ ਵਾਇਸ ਆਫ ਇੰਡੀਆ ਦੇਖ ਰਹੇ ਨੇ, ਇਹ ਤੁਸੀਂ ਜ਼ਰੂਰ ਕਦੇ ਪੜ੍ਹਿਆ ਹੋਏਗਾ, ਤੂਤਾਂ ਵਾਲਾ ਖੂਹ। ਹਰ ਕਿਸੇ ਨੇ ਇਸ ਨੂੰ ਪੜ੍ਹਿਆ ਹੋਏਗਾ। ਇਹ ਵੀ ਇੱਥੇ ਜੇਕਰ ਤੁਸੀਂ ਕਿਤੇ ਭੁੱਲ ਚੁੱਕੇ ਹੋ ਬਾਈ ਚਾਂਸ, ਹੁਣ ਮੇਰੀ ਇੱਥੇ ਅਚਾਨਕ ਧਿਆਨ ਪਿਆ, ਇਹ ਮੈਂ ਲੈ ਲੈਣਾ ਜੀ। <laughs> ਸੋ ਗੁਲਾਟੀ ਜੀ ਆਪਣੇ ਨਾਲ ਨੇ।
ਗੁਲਾਟੀ ਸਰ, ਇੱਕ ਵਾਰ ਫੇਰ ਤੋਂ ਤੁਹਾਡੇ ਨਾਲ ਆਵਾਂ ਗਾ।
ਜੀ, ਜੀ।
ਸੁਰਜੀਤ ਪਾਤਰ ਜੀ, ਇਸ ਸਾਈਡ ਆ ਜਾਣਾ ਆਪਾਂ।
ਜੀ, ਜੀ।
ਸੁਰਜੀਤ ਪਾਤਰ ਜੀ ਜਿਸ ਤਰ੍ਹਾਂ ਅਕਾਲ ਚਲਾਣਾ ਕਰ ਗਏ ਅਚਾਨਕ, ਹੈ ਨਾ, ਉਹਨਾਂ ਦੀ ਕਿਤਾਬਾਂ ਔਰ ਉਹਨਾਂ ਦੀ ਲੇਖਣੀ ਹਾਲੇ ਤੱਕ ਉਹਨਾਂ ਦੀ ਜਿਹੜੀ ਇੰਨੀ ਬਾਕਮਾਲ ਸੀ ਔਰ ਅੱਗੇ ਵੀ ਰਹੇਗੀ।
ਸਾਡੀ ਇਸ ਸਦੀ, ਪਿਛਲੀ ਸਦੀ ਦੇ ਵੱਡੇ ਸ਼ਾਇਰ ਸੀਗੇ ਉਹ। 70ਵਿਆਂ ਦੇ ਵਿੱਚ ਉਹਨਾਂ ਦੀ ਹਵਾ 'ਚ ਲਿਖੇ ਹਰਫ ਕਿਤਾਬ ਆਈ, ਹਨੇਰੇ ਸੁਲਗਦੀ ਵਰਨਮਾਲਾ, ਬਿਰਖ ਅਰਜ਼ ਕਰੇ, ਸੂਰਜ ਮੰਦਰ ਦੀਆਂ ਪੌੜੀਆਂ, ਸੁਰ ਜ਼ਮੀਨ, ਇਸ ਕਿਤਾਬਾਂ, ਲਫ਼ਜ਼ਾਂ ਦੀ ਦਰਗਾਹ। ਇਹਨਾਂ ਤੋਂ ਇਲਾਵਾ ਉਹਨਾਂ ਨੇ ਬਹੁਤ ਸਾਰੇ ਨਾਟਕ ਅਨੁਵਾਦ ਕੀਤੇ ਔਰ ਵੱਡੇ ਸ਼ਾਇਰ ਸੀ। ਮੈਨੂੰ ਲੱਗਦਾ ਜੇ ਕਿਸੇ ਨੇ ਸੁਰਜੀਤ ਪਾਤਰ ਨੂੰ ਸੁਣਿਆ ਨਹੀਂ ਹੈਗਾ ਤਾਂ ਜੰਮਿਆ ਹੀ ਨਹੀਂ ਹੈਗਾ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਿਸ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ। ਤੇ ਸੁਰਜੀਤ ਪਾਤਰ ਨੂੰ, ਕਿਉਂਕਿ ਜਿਹਨੇ ਨਾ ਪੜ੍ਹਿਆ ਹੋਵੇ, ਜਿਹਨੇ ਗ੍ਰੈਜੂਏਸ਼ਨ ਕੀਤੀ ਹੈ, ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਉਹਨੇ ਜ਼ਾਹਿਰ ਹੈ ਕਿ ਡਾਕਟਰ ਸੁਰਜੀਤ ਪਾਤਰ ਨੂੰ, ਡਾਕਟਰ ਜਗਤਾਰ ਨੂੰ, ਪਾਸ਼ ਨੂੰ ਪੜ੍ਹਿਆ ਹੋਇਆ ਹੈ।
ਪੜ੍ਹਿਆ ਹੋਇਆ।
ਤੇ ਮੈਨੂੰ ਲੱਗਦਾ ਕਿ ਉਹਨਾਂ ਦਾ ਜਾਣਾ ਸਾਡੇ ਲਈ ਬਹੁਤ ਮੁਸ਼ਕਲ ਹੋਇਆ ਸਾਡੇ ਲਈ। ਅਸੀਂ ਕਿਉਂਕਿ ਦੋਸਤੀ ਵੀ ਸਾਡੀ ਰਹੀ ਲੁਧਿਆਣੇ, ਅਸੀਂ ਅਕਸਰ ਇਕੱਠੇ ਮਿਲਦੇ ਰਹੇ ਹਾਂ।
ਜੀ, ਜੀ, ਜੀ।
ਮਹੀਨੇ 'ਚ 8-10 ਵਾਰ ਸਾਡੀ ਮੁਲਾਕਾਤ ਹੁੰਦੀ ਸੀ, ਡਿਬੇਟ ਵੀ ਹੁੰਦੀ ਸੀ, ਕਈ ਗੱਲਾਂ ਤੇ ਬਹਿਸ ਮੁਬਾਹਿਸਾ ਵੀ ਚੱਲਦਾ ਸੀ, ਲੇਕਿਨ ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਸਾਡੀ ਪਿਛਲੀ ਜਨਰੇਸ਼ਨ ਦੇ ਸਾਡੇ ਫਾਦਰ ਫਿਗਰ ਰਹੇ ਨੇ ਉਹ। ਤੇ ਸਾਡੇ ਲਈ ਖੁਸ਼ੀ ਦੀ ਗੱਲ ਸੀ ਕਿ ਉਹਨਾਂ ਦਾ ਸਾਥ ਮਾਣਿਆ ਅਸੀਂ। ਤੇ ਸਾਨੂੰ ਦੁੱਖ ਇਸ ਗੱਲ ਦਾ ਕਿ ਅਸੀਂ ਹੁਣ ਉਹਨਾਂ ਦੇ ਸਾਥ ਤੋਂ ਮਹਿਰੂਮ ਹੋ ਗਏ ਹਾਂ, ਪਰ ਉਹਨਾਂ ਦੇ ਲਿਟਰੇਚਰ 'ਚ ਅੱਜ ਵੀ ਜਿਉਂਦੇ ਨੇ ਉਹ। ਉਹਨਾਂ ਦੀ ਕਿਆ ਬਾਤ ਹੈ, ਉਹਦੀ ਸ਼ਾਇਰੀ ਦੀ ਗੱਲ ਕਰਾਂਗੇ ਕਿਤੇ, ਗੱਲ ਖੁੱਲ੍ਹਾ ਟਾਈਮ ਹੋਏਗਾ, ਉਹਦੀ ਸ਼ਾਇਰੀ ਵੀ ਸੁਣਾਵਾਂਗੇ।
ਬਿਲਕੁਲ, ਔਰ ਉਹਨਾਂ ਦੀ ਹੀ ਜਿਹੜੀ ਬੁੱਕਸ ਨੇ ਇੱਥੇ ਹੈਗੀਆਂ ਨੇ ਪ੍ਰਦਰਸ਼ਨੀ ਦੇ ਵਿੱਚ, ਤੁਸੀਂ ਲੈ ਸਕਦੇ ਹੋ। ਮੈਂ ਰੋਕਾਂਗਾ ਨਹੀਂ, ਜੋ ਆ ਰਹੇ ਨੇ ਪ੍ਰਦਰਸ਼ਨੀ ਦੇ ਵਿੱਚ, ਪਲੀਜ਼ ਸਰ ਤੁਸੀਂ ਆ ਜਾਓ ਅੰਦਰ ਔਰ ਤੁਸੀਂ ਪ੍ਰਦਰਸ਼ਨੀ ਦਾ ਹਿੱਸਾ ਬਣ ਸਕਦੇ ਹੋ। ਸੋ ਮੈਂ ਜੀ ਰਾਹੁਲ ਸ਼ਰਮਾ, ਔਰ ਜਿਸ ਤਰ੍ਹਾਂ ਕਿ 100 ਮੈਂਡਲੇ ਡਰਾਈਵ ਦੇ ਵਿੱਚ ਲਗਾਤਾਰ ਚੱਲ ਰਿਹਾ ਵਾ, 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਇਹ ਚੱਲਿਆ ਵਾ ਪਪੰਜਾਬੀ ਪੁਸਤਕ ਮੇਲਾ ਜਾਂ ਪੰਜਾਬੀ ਪੁਸਤਕ ਪ੍ਰਦਰਸ਼ਨੀ, ਜੋ ਕਿ ਗੁਲਾਟੀ ਪਬਲਿਸ਼ਰ ਲਿਮਟਿਡ ਵੱਲੋਂ ਲਗਾਈ ਗਈ ਸੀ ਔਰ ਇਹਦੇ ਵਿੱਚ ਮਹਿਤਾਬ ਸਿੰਘ ਦਾ ਪੂਰਾ ਯੋਗਦਾਨ ਰਿਹਾ ਵਾ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਤੁਸੀਂ ਦੇਖ ਰਹੇ ਹੋ ਵੌਇਸ ਆਫ ਇੰਡੀਆ ਮੀਡੀਆ। ਮੈਂ ਹਾਂ ਰਾਹੁਲ ਸ਼ਰਮਾ, thank you.